ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਮੈਚਿੰਗ ਸੂਟ ਦੀ ਕਟਿੰਗ ਲੈ ਕੇ ਆਏ ਹਾਂ ਜੀ। ਇਹ ਕਮੀਜ਼ ਹੈ ਜੀ ਢਾਈ ਮੀਟਰ ਦਾ ਤੇ ਢਾਈ ਮੀਟਰ ਦੀ ਉਹ ਸਲਵਾਰ ਹੈ ਜੀ। ਠੀਕ ਹੈ ਜੀ। ਕਿਵੇਂ ਕਟਿੰਗ ਕਰਨੀ ਹੈ ਜੀ ਆਪਾਂ ਦੱਸਦੇ ਹਾਂ ਜੀ। ਬਿਲਕੁਲ ਸਿੰਪਲ ਸੂਟ ਹੈ ਜੀ, ਸਿੰਪਲ ਹੀ ਬਣਾਉਣਾ ਹੈ ਜੀ, ਕਾਟਨ ਦਾ ਸੂਟ ਹੈ ਜੀ। ਇਹ ਕਟਿੰਗ ਕਰਦੇ ਹਾਂ ਜੀ ਆਪਾਂ। ਆਪਾਂ ਇਹ ਕਮੀਜ਼ ਦੀ ਡਬਲ ਤਹਿ ਲਾ ਲਈ ਹੈ ਜੀ। ਜਿਹੜਾ ਕੱਪੜਾ ਹੈਗਾ ਸੀ ਢਾਈ ਮੀਟਰ, ਉਹ ਡਬਲ ਕਰਕੇ ਹੀ ਵਿਛਾ ਲਿਆ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਹਾਂ ਜੀ। ਕਮੀਜ਼ ਦੀ ਲੰਬਾਈ ਹੈਗੀ ਇਕਤਾਲੀ ਇੰਚ, ਘੇਰਾ ਇੱਕੀ ਹੈ ਜੀ, ਛਾਤੀ ਸਾਢੇ ਵੀਹ ਹੈ ਜੀ, ਕਮਰ ਅਠਾਰਾਂ ਹੈ ਜੀ, ਹਿੱਪ ਸਾਢੇ ਇੱਕੀ ਹੈ ਜੀ। ਹੁਣ ਧਿਆਨ ਰੱਖਣਾ ਹੈ ਜੀ ਵੀ ਘੇਰਾ ਇੱਕੀ ਹੈ ਜੀ ਤੇ ਹਿੱਪ ਸਾਢੇ ਇੱਕੀ ਹੈ ਜੀ। ਇਹਦੇ ਅਕੋਰਡਿੰਗ ਆਪਾਂ ਹਿੱਪ ਦੇ ਅਕੋਰਡਿੰਗ ਹੀ ਆਪਾਂ ਨੇ ਘੇਰਾ ਲੈਣਾ ਹੈ ਜੀ। ਠੀਕ ਹੈ, ਬਾਕੀ ਨਾਪ ਆਪਾਂ ਨਾਲ ਨਾਲ ਦੇਖਾਂਗੇ ਜੀ। ਕਮੀਜ਼ ਦੀ ਲੰਬਾਈ ਹੈਗੀ ਇਕਤਾਲੀ ਇੰਚ, ਆਪਾਂ ਨੇ ਤਿੰਨ ਇੰਚ ਕੱਪੜਾ ਫਾਲਤੂ ਲੈਣਾ ਹੈ ਜੀ, ਚੁਤਾਲੀ ਇੰਚ ਦੀ ਕਟਿੰਗ ਕਰਾਂਗੇ ਜੀ। ਠੀਕ ਹੈ, ਇਸੀ ਤਰ੍ਹਾਂ ਆਪਾਂ ਸੈਂਟਰ ਵਿੱਚ ਲੈ ਲੈਂਦੇ ਇੱਕ ਚੁਤਾਲੀ ਇੰਚ ਨਿਸ਼ਾਨ ਲਾ ਲੈਂਦੇ ਆ ਜੀ। ਇਹ ਕੱਪੜਾ ਖੋਲ ਕੇ ਰੱਖਿਆ ਹੋਇਆ ਜੀ ਮੈਂ ਅੱਜ। ਠੀਕ ਹੈ, ਇਹ ਸੈਂਟਰ ਨਿਸ਼ਾਨ ਲਾਏ, ਉੱਥੇ ਆਪਾਂ ਘੇਰਾ ਨਾਪ ਲੈਂਦੇ ਆ ਜੀ। ਹੁਣ ਸਾਢੇ ਇੱਕੀ ਹਿੱਪ ਹੈ ਜੀ, ਇੱਕੀ ਇੰਚ ਘੇਰਾ ਹੈ ਜੀ। ਹੁਣ ਸਾਢੇ ਇੱਕੀ ਦੇ ਹਿਸਾਬ ਨਾਲ ਆਪਾਂ ਐਸੇ ਘੇਰਾ ਲਵਾਂਗੇ ਜੀ। ਠੀਕ ਹੈ ਜੀ, ਤਿੰਨ ਇੰਚ ਫਾਲਤੂ ਲਵਾਂਗੇ ਜੀ, ਚੌਵੀ ਇੰਚ। ਠੀਕ ਹੈ ਜੀ, ਸਾਢੇ ਚੌਵੀ ਲਵਾਂਗੇ ਹਿੱਪ ਦੇ ਅਕੋਰਡਿੰਗ। ਇਸੇ ਤਰ੍ਹਾਂ ਆਪਾਂ ਨਿਸ਼ਾਨ ਨਾਲ ਅਟੈਚ ਕਰ ਲੈਣੇ। ਇਹ ਸਿੱਧੇ ਪਾਸੇ ਕਟਿੰਗ ਕਰੀ ਹੈ ਜੀ ਮੈਂ, ਬਾਕੀ ਬਾਅਦ ਵਿੱਚ ਆਪਾਂ ਪੱਲੇ ਕਟਿੰਗ ਕਰਕੇ ਉਲਟਾ ਕੇ ਰੱਖਾਂਗੇ ਜੀ। ਕਮੀਜ਼ ਦੇ ਘੇਰੇ ਦਾ ਨਿਸ਼ਾਨ ਲਾ ਲਿਆ ਜੀ, ਲੰਬਾਈ ਦਾ ਨਿਸ਼ਾਨ ਲਾ ਲਿਆ ਜੀ। ਇਹ ਆਪਾਂ ਕਟਿੰਗ ਕਰਦੇ ਆਂ, ਬਾਅਦ ਚ ਆਪਾਂ ਪ੍ਰਿੰਟ ਦੇ ਕੇ ਉਲਟਾ ਕੇ ਰੱਖਾਂਗੇ ਜੀ ਪੱਲੇ ਸੈੱਟ ਕਰਕੇ। ਇਸੇ 'ਚ ਆਪਾਂ ਨਿਸ਼ਾਨ ਲਾਏ ਉਸੇ ਕੱਟ ਕਰ ਲਾਂਗੇ ਜੀ। ਸਭ ਤੋਂ ਪਹਿਲਾਂ ਜੀ ਹੁਣ ਆਪਾਂ ਕੱਪੜੇ ਦਾ ਪ੍ਰਿੰਟ ਦੇਖਣਾ ਜੀ। ਇਹ ਪ੍ਰਿੰਟ ਹੈਗਾ ਜੀ ਇੱਕ ਪਾਸੇ ਨੂੰ ਜਾਂਦਾ ਜੀ ਸਾਰਾ। ਅੱਜ ਤੁਸੀਂ ਦੇਖ ਲਓ, ਇਹ ਐਲੀਫੈਂਟ ਬਣੇ ਹੋਏ ਆ ਜੀ, ਸਾਰੇ ਇੱਕ ਪਾਸੇ ਨੂੰ ਜਾਂਦੇ ਆ ਜੀ। ਸੋ ਆਪਾਂ ਹੁਣ ਪੱਲੇ ਉਲਟਾ ਕੇ ਰੱਖਾਂਗੇ ਜੀ। ਠੀਕ ਹੈ, ਜਿੱਧਰ ਨੂੰ ਇਹ ਪ੍ਰਿੰਟ ਜਾਂਦਾ ਉੱਪਰ ਪਾਸੇ, ਉੱਪਰ ਪਾਸੇ ਤੀਰਾ ਰੱਖਾਂਗੇ ਜੀ ਆਪਾਂ। ਠੀਕ ਹੈ ਜੀ, ਆਪਣੇ ਕਮੀਜ਼ ਦੇ ਪੱਲੇ ਨੂੰ ਤਹਿ ਲਾ ਲਈ ਹੈ ਜੀ। ਪੱਲੇ ਅੱਡ ਅੱਡ ਕਰਕੇ ਰੱਖਣੇ ਆ ਜੀ। ਠੀਕ ਹੈ, ਵੀ ਜਦੋਂ ਆਪਾਂ ਪਿਛਲਾ ਗਲਾ ਕੱਟਦੇ ਹਾਂ ਬੈਕ ਦੇ, ਬੈਕ ਦੀਆਂ ਪਲੇਟਾਂ ਪਾਉਣੇ ਤਾਂ ਆਸਾਨੀ ਨਾਲ ਪੈ ਜਾਂਦੀਆਂ ਜੀ। ਇਕੱਠੇ ਕੱਪੜੇ ਨਾ ਰੱਖਿਆ ਕਰੋ ਵੀ ਇਕੱਠੇ ਵੀ ਉੱਪਰ ਦੇ ਉੱਪਰ ਆ ਕੇ ਆਪਾਂ ਡਬਲ ਤਹਿ ਲਾ ਕੇ ਰੱਖ ਲੈਂਦੇ ਆ ਜੀ। ਸਿੰਗਲ ਸਿੰਗਲ ਪੀਸ ਕਰਕੇ ਹੀ ਕਮੀਜ਼ ਕਟਿੰਗ ਕਰਨਾ ਹੈ ਜੀ। ਠੀਕ ਹੈ, ਇਹਦਾ ਪ੍ਰਿੰਟ ਵੀ ਇੱਕ ਪਾਸੇ ਨੂੰ ਜਾਂਦਾ ਹੈ ਜੀ। ਹੁਣ ਆਪਾਂ ਤੀਰਾ ਰੱਖਦੇ ਆ ਜੀ। ਠੀਕ ਹੈ, ਇਹਨਾਂ ਦੀ ਛਾਤੀ ਹੈਗੀ ਹੈ ਸਾਢੇ ਵੀਹ। ਠੀਕ ਹੈ, ਫੀਟ ਦੇ ਅਕੋਰਡਿੰਗ ਆਪਾਂ ਤੀਰਾ ਰੱਖਾਂਗੇ। ਤੀਰਾ ਬਿਲਕੁਲ ਕਦੇ ਵੱਧ ਨਹੀਂ ਰੱਖਣਾ ਹੈਗਾ, ਨਹੀਂ ਤਾਂ ਕਮੀਜ਼ ਪਿੱਛੇ ਨੂੰ ਜਾਣ ਲੱਗ ਜਾਂਦਾ ਹੈ, ਫਿਰ ਫਰੰਟ ਵੀ ਲੋਟ ਨਹੀਂ ਆਉਂਦਾ ਹੈਗਾ। ਫਿਰ ਇਹ ਫਰੰਟ ਦਾ ਆਪਾਂ ਕਾਟ ਪਾਉਣੇ ਆ ਜੀ, ਉਹ ਲੋਟ ਨਹੀਂ ਆਉਂਦੀ ਹੈਗੀ। ਆਪਾਂ ਫੀਟਿੰਗ ਦੇ ਅਕੋਰਡਿੰਗ ਸਾਢੇ ਛੇ ਇੰਚ ਤੀਰਾ ਲਵਾਂਗੇ ਜੀ।
ਠੀਕ ਹੈ। ਤੇ ਸੱਤ ਇੰਚ ਆਪਾਂ ਲਾਵਾਂਗੇ ਹੇਠਾਂ ਨੂੰ। ਇੱਥੋਂ ਵੀ ਨਾਪ ਲਿਆ ਕਰੋ ਜੀ ਵੀ ਸਾਢੇ ਛੇ ਇੰਚ ਹੈਗਾ ਜੀ। ਆ ਦੇਖੋ, ਸਾਢੇ ਛੇ ਇੰਚ ਹੈ ਜੀ। ਠੀਕ ਹੈ। ਸੱਤ ਇੰਚ ਦਾ ਨਿਸ਼ਾਨ ਲਾ ਕੇ ਤੇ ਇਹਨੂੰ ਬਾਹਰ ਕੱਢ ਦਾਂਗੇ ਜੀ। ਤੇ ਹੁਣ ਆਪਾਂ ਇੱਥੇ ਫੀਡਿੰਗ ਦਾ ਨਿਸ਼ਾਨ ਲਾਉਣੇ ਆ ਜੀ। ਸਾਢੇ ਵੀਹ ਇੰਚ ਫੀਡਿੰਗ ਦਾ ਹਾਫ ਕਰ ਲਾਂਗੇ ਜੀ, ਸਵਾ ਦਸ ਇੰਚ। ਠੀਕ ਹੈ। ਸੱਤ ਇੰਚ ਹੇਠਾਂ ਨੂੰ। ਇੱਥੇ ਜਿਨ੍ਹਾਂ ਦੀਆਂ ਭਾਰੀ ਫਿਟਿੰਗਾਂ ਹੁੰਦੀਆਂ ਜੀ, ਵੱਡੇ ਨਾਪ ਹੁੰਦੇ ਆ ਜੀ, ਉਹਨਾਂ ਦੀ ਕਮਰ ਅੱਠ ਇੰਚ ਤੋਂ ਜ਼ਿਆਦਾ ਦੀ ਸਾਢੇ ਅੱਠ ਵੀ ਹੋ ਸਕਦੀ ਹੈ ਜੀ। ਠੀਕ ਹੈ, ਕਿਉਂਕਿ ਉਹਨਾਂ ਦਾ ਇਹ ਵਾਲਾ ਪਾਰਟ ਜ਼ਿਆਦਾ ਹੁੰਦਾ ਹੈ ਜੀ, ਇਸ ਕਰਕੇ। ਸੋ ਜਿੰਨੀ ਆਉਂਦੀ ਉਨੀ ਕਮਰ ਨਾਪ ਲਿਆ ਕਰੋ, ਵਿੱਚ ਤੱਕ ਉਹਦੇ ਪਲੇਟਾਂ ਆਉਂਦੀਆਂ ਜੀ। ਤੇ ਸਾਈਡ ਸਿਲਾਈ ਹੈਗੀ ਹੈ ਜੀ ਪੰਦਰਾਂ ਇੰਚ ਪਰ, ਆਪਾਂ ਸਾਢੇ ਪੰਦਰਾਂ ਲਾਵਾਂਗੇ ਜੀ। ਉਸ ਤੋਂ ਬਾਅਦ ਹਿੱਪ ਦਾ ਨਿਸ਼ਾਨ ਲਾਵਾਂਗੇ ਜੀ। ਸਾਢੇ ਇੱਕੀ ਹਿੱਪ ਹੈ ਜੀ ਇਹਨਾਂ ਦੀ, ਪੌਣੇ ਗਿਆਰਾਂ ਇੰਚ ਪਰ। ਠੀਕ ਹੈ ਜੀ। ਤੇ ਆਪਾਂ ਇਹਨੂੰ ਮਿਲਾ ਲਾਂਗੇ ਜੀ। ਕਮਰ ਆਪਾਂ ਬਾਅਦ ਚ ਨਾਪਾਂਗੇ ਜਦੋਂ ਆਪਾਂ ਪਲੇਟਾਂ ਪਾਵਾਂਗੇ। ਠੀਕ ਹੈ ਜੀ। ਹੁਣ ਇੱਥੇ ਦੇਖੋ, ਜਿਹੜੀ ਇਹ ਵਾਲੀ ਨਾਪ ਆ, ਇਸ ਇੱਕ ਕੁੜੀ ਦਾ ਸੂਟ ਹੈ ਜੀ ਇਹ। ਜਿੰਨੀ ਆਪਣੀ ਕਮਰ ਹੈ ਤੇ ਹਿੱਪ ਦਾ ਨਿਸ਼ਾਨ ਹੈ, ਇੰਨਾ ਏਦਾਂ ਹੀ ਆਉਣਾ ਜੀ। ਕੋਈ ਇਹ 'ਚ ਫੇਰ ਬਦਲ ਨਹੀਂ ਕਰਨਾ ਹੈਗਾ ਵੀ ਇੱਥੋਂ ਕਿੰਨਾ ਹੋਣਾ ਚਾਹੀਦਾ, ਕਿੰਨਾ ਹੋਣਾ। ਬਿਲਕੁਲ ਸਿੰਪਲ ਬਣਾਉਣਾ ਹੈ ਜੀ। ਜਿਵੇਂ ਕਾਟ ਪਾਈ ਗਈ ਹੈ ਜੀ, ਉਵੇਂ ਹੀ ਕਾਟ ਪਾਉਣੀ ਹੈ ਜੀ। ਠੀਕ ਹੈ। ਥੋੜੀ ਜਿਹੀ ਆਪਾਂ ਇੱਥੋਂ ਗੈਪ ਦੇ ਦਾਂਗੇ ਮਾੜਾ ਜਿਹਾ। ਇਹ ਹਰ ਇੱਕ ਤੇ ਦੇਣਾ ਪੈਂਦਾ ਜੀ, ਬਸ ਸਿਰਫ ਇੱਥੋਂ ਕਰਨਾ, ਇੱਥੋਂ ਸੇਮ ਹੈ ਜੀ ਜਿਵੇਂ ਆਪਾਂ ਕਾਟ ਪਾਈ ਹੋਈ ਹੈ ਜੀ। ਬਾਕੀ ਹੁਣ ਆਪਾਂ ਪਹਿਲਾਂ ਪਲੇਟਾਂ ਨਿਸ਼ਾਨ ਲਾ ਲਾਂਗੇ ਜੀ। ਇਹ ਪਲੇਟਾਂ ਗਿਆਰਾਂ ਇੰਚ ਪਰ ਤਿਆਰ ਨੇ ਜੀ। ਆਪਾਂ ਸਾਢੇ ਗਿਆਰਾਂ ਇੰਚ ਪਰ ਪਾਵਾਂਗੇ, ਕਿਉਂਕਿ ਅੱਧਾ ਇੰਚ ਆਪਣੇ ਮੋਢੇ ਦੀ ਕਾਟ ਚ ਆ ਜਾਣਾ ਜੀ ਉੱਪਰ ਤੀਰੇ ਦੀ ਚ। ਤੇ ਇੱਥੋਂ ਆਪਾਂ ਉਹੀ ਸਾਢੇ ਤਿੰਨ ਇੰਚ ਦਾ ਗੈਪ ਦੇਵਾਂਗੇ। ਠੀਕ ਹੈ ਜੀ। ਸੱਤ ਇੰਚ ਲੰਬੀਆਂ ਪਲੇਟਾਂ ਪਾਵਾਂਗੇ। ਇੱਥੋਂ ਵੀ ਸਾਢੇ ਤਿੰਨ ਇੰਚ ਨਾਪ ਲਵਾਂਗੇ। ਠੀਕ ਹੈ। ਤੇ ਪਲੇਟ ਨਾਮ ਲਾ ਲਾਂਗੇ ਤੇ ਪਲੇਟ ਦਾ ਆਪਾਂ ਸੈਂਟਰ ਕਰ ਲਾਂਗੇ ਪਹਿਲਾਂ ਹੀ। ਤਿਰਛੀ ਪਲੇਟ ਪਾਉਣ ਵਾਸਤੇ ਥੋੜਾ ਸੌਖਾ ਹੋ ਜਾਂਦਾ ਜੀ ਪਾਉਣਾ। ਠੀਕ ਹੈ ਜੀ। ਹੁਣ ਇੱਥੇ ਉਹੀ ਆਪਾਂ ਦੋ ਡੇਢ ਇੰਚ ਦੀ ਕਾਟ ਪਾਵਾਂਗੇ। ਇਹ ਵੀ ਜਿਹੜੀ ਆਪਾਂ ਪਲੇਟ ਪਾਉਨੇ ਆ ਜੀ, ਇਹ ਵੀ ਫੀਡਿੰਗ ਦੇ ਅਕੋਰਡਿੰਗ ਹੀ ਪਾਉਣੀ ਪੈਂਦੀ। ਕਈਆਂ ਦੀ ਘੱਟ ਸਪੇਸ ਹੁੰਦੀ, ਡੇਢ ਇੰਚ ਦੀ ਪਾਉਣੀ ਪੈਂਦੀ ਹੈ, ਕਈਆਂ ਵੱਧ ਹੁੰਦੀ ਵੀ ਦੋ ਇੰਚ ਚੱਕ ਲਵੇ। ਠੀਕ ਹੈ। ਹੁਣ ਰਹਿ ਗਈ ਆਪਣੀ ਮੋਢੇ ਵਾਲੀ ਪਲੇਟ ਤਿਰਛੀ। ਤੁਹਾਨੂੰ ਦੱਸਿਆ ਹੋਇਆ ਹੈ ਜੀ ਵੀ ਇਹਨਾਂ ਦੋਨਾਂ ਪਲੇਟਾਂ ਦਾ ਸੈਂਟਰ ਹੋਵੇ। ਠੀਕ ਹੈ। ਉੱਥੇ ਪਾਉਣੀ ਹੈ ਜੀ ਇੱਕ ਪਲੇਟ ਤੇ ਮੋਢੇ ਤੋਂ ਸਾਢੇ ਛੇ ਇੰਚ ਦੀ ਦੂਰੀ ਹੋਵੇ ਇੱਥੇ ਤੋਂ ਜਿਹੜੀ ਆਪਾਂ ਪਲੇਟ ਪਾਉਣੀ ਆ। ਦੇਖੋ, ਸਹੀ ਉਹ ਪਲੇਟ ਆਉਂਦੀ ਹੈ ਜੀ। ਤੇ ਹੁਣ ਆਪਾਂ ਮੋਢੇ ਦੀ ਕਾਟ ਪਾਵਾਂਗੇ ਜੀ। ਦੋ ਇੰਚ ਦੀ ਮੋਢੇ ਦੀ ਕਾਟ ਪਾਵਾਂਗੇ, ਇੱਥੋਂ ਵੀ ਛੱਡ ਕੇ ਇੱਕ ਡੇਢ ਇੰਚ।
ਠੀਕ ਹੈ। ਆ ਦੇਖੋ, ਮੋਢੇ ਦੀ ਕਾਟ ਪੈ ਗਈ ਤੇ ਹੁਣ ਆਪਾਂ ਫਰੰਟ ਦੀ ਕਾਟ ਪਾਵਾਂਗੇ, ਜਿਹੜੀ ਮੇਨ ਕਾਟ ਹੁੰਦੀ ਹੈ ਜੀ ਆਪਣੀ। ਇਹ ਫਰੰਟ ਨਾਪ ਲਿਆ ਕਰੋ ਆਪਣਾ ਗਲ ਦੇ ਹੇਠਾਂ, ਉਹ ਫਰੰਟ ਨਾਪਿਆ ਕਰੋ। ਸਾਢੇ ਤੇਰਾਂ ਇੰਚ ਹੈ ਜੀ ਇਹਨਾਂ ਦਾ, ਆਪਾਂ ਚੌਦਾਂ ਇੰਚ ਪਰ ਲਾਵਾਂਗੇ ਨਿਸ਼ਾਨ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਥੋੜਾ ਹੇਠਾਂ ਲਿਜਾ ਕੇ ਆਪਾਂ ਕਾਟ ਪਾ ਦਾਂਗੇ। ਹੁਣ ਕਾਟ ਪਾ ਕੇ ਦਿਖਾਉਣੀ ਹੈ ਜੀ, ਥੋੜੀ ਘੱਟ ਪ੍ਰਿੰਟਡ ਸੂਟ ਹੈ ਜੀ। ਪਹਿਲਾਂ ਇਕੱਠੇ ਚਾਰੇ ਪੱਲਿਆਂ ਦੀ ਪਾਣੀ ਕਾਟ ਆਪਾਂ ਨੇ ਸਿੰਪਲ, ਜਿਵੇਂ ਆਪਾਂ ਨਿਸ਼ਾਨ ਲਾਇਆ ਹੈ। ਤੇ ਹੁਣ ਫਰੰਟ ਦੀ ਕਾਟ ਕਿਹੜੀ ਹੁੰਦਾ ਜੀ, ਹੇਠਾਂ ਛੱਡ ਕੇ ਇੱਕ ਪੱਲਾ ਪਿਛਲਾ। ਠੀਕ ਹੈ ਜੀ। ਐਦਾਂ ਕਾਟ ਪਾ ਲੈਣੀ ਹੈ ਤੁਸੀਂ। ਫਿਰ ਕੀ ਹੁੰਦਾ, ਜਦੋਂ ਆਪਾਂ ਗਲ ਬਣਾ ਕੇ ਹਟਦੇ ਹਾਂ, ਤੀਰਾ ਵੀ ਜੜ ਲੈਂਦੇ ਆ ਜੀ, ਤਾਂ ਆਹ ਚੀਜ਼ ਬਚ ਜਾਂਦੀ ਹੈ ਜੀ। ਠੀਕ ਹੈ। ਇਹ ਚੀਜ਼ ਦੁਬਾਰਾ ਮਿਣ ਕੇ ਜੀ ਤਿਆਰ ਕਮੀਜ਼ ਦੀ ਵੀ ਕਿੰਨੇ ਮੋਢੇ ਹੈਗੇ ਆ ਤਿਆਰ, ਅੱਧਾ ਇੰਚ ਵੱਧ ਰੱਖ ਕੇ ਵੀ ਆਪਾਂ ਬਾਹਾਂ ਜੜਦੀਆਂ ਤੇ ਥੋੜੀ ਥੋੜੀ ਦੁਬਾਰੇ ਕਾਟ ਪਾ ਲਿਆ ਕਰੋ, ਕਿਉਂਕਿ ਗਲ ਬਣਾਉਣ ਨਾਲ ਤੇ ਤੀਰਾ ਵੱਧ ਜਾਂਦਾ ਹੈ ਜੀ। ਠੀਕ ਹੈ। ਕਈ ਵਾਰੀ ਡੀਪ ਗਲ ਹੁੰਦੇ ਆ ਜੀ, ਐਸ ਕਰਕੇ ਥੋੜੀ ਥੋੜੀ ਕਟਿੰਗ ਦੁਬਾਰਾ ਕਰ ਦਿਆ ਕਰੋ ਨਾਪ ਕੇ ਦੁਬਾਰਾ। ਠੀਕ ਹੈ। ਸੋ ਆਪਾਂ ਹੁਣ ਅੱਧਾ ਇੰਚ ਮੋਢੇ ਦੀ ਕਾਟ ਵੀ ਪਾ ਦਿੰਨੇ ਆ ਜੀ। ਗਲ ਛੱਡ ਕੇ ਪਾਉਣੀ ਹੈ ਢਾਈ ਇੰਚ ਦਾ ਜੀ। ਠੀਕ ਹੈ। ਬਾਕੀ ਆਪਾਂ ਪਲੇਟਾਂ ਨਿਸ਼ਾਨ ਲਾ ਲਾਂਗੇ ਜੀ। ਕਮੀਜ਼ ਦੀ ਕਟਿੰਗ ਹੋ ਗਈ ਹੈ ਜੀ। ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਜੀ ਮੈਂ, ਜਦੋਂ ਵੀ ਆਪਣੇ ਕਮੀਜ਼ ਤਿਆਰ ਕਰਕੇ ਹਟਣਾ ਹੈ ਜੀ ਤੇ ਘੇਰਾ ਮੋੜਨਾ ਹੀ, ਪੱਲੇ ਆਪਣੇ ਮੋੜਨੇ ਆ, ਸਭ ਤੋਂ ਪਹਿਲਾਂ ਮੁਰਲਾ ਪੱਲਾ ਹੀ ਮੋੜਿਆ ਕਰੋ। ਠੀਕ ਹੈ ਜੀ। ਕਿਉਂਕਿ ਜਦੋਂ ਆਪਾਂ ਫਿਟਿੰਗ ਕਰਦੇ ਥੋੜਾ ਪੱਲਾ ਮੁਰਲਾ ਹੇਠਾਂ ਚਲੇ ਜਾਂਦਾ ਹੈ ਜੀ, ਐਸ ਕਰਕੇ ਪਹਿਲਾਂ ਮੁਰਲਾ ਪੱਲਾ ਹੀ ਮੋੜਨਾ ਹੈ, ਪਿਛਲਾ ਪੱਲਾ ਬਾਅਦ ਚ ਮੋੜਨਾ ਹੈ ਜੀ। ਠੀਕ ਹੈ। ਜਦੋਂ ਪਿਛਲਾ ਪੱਲਾ ਪਹਿਲਾਂ ਮੋੜਦੇ ਵਿੱਚ ਮੁਰਲਾ ਪੱਲਾ ਸਹੀ ਨਹੀਂ ਆਉਂਦਾ ਹੈਗਾ, ਐਸ ਕਰਕੇ ਪਹਿਲਾਂ ਫਰੰਟ ਦਾ ਪੱਲਾ ਹੀ ਮੋੜਨਾ, ਫਰੰਟ ਦਾ ਪੱਲਾ ਹੀ ਮੇਲ ਮੇਨ ਹੁੰਦਾ ਹੈ ਜੀ। ਠੀਕ ਹੈ ਜੀ। ਸੋ ਆਪਾਂ ਨੇ ਕਮੀਜ਼ ਦੀ ਕਟਿੰਗ ਕਰ ਲਈ ਹੈ ਜੀ ਤੇ ਹੁਣ ਆਪਾਂ ਬਾਹਾਂ ਕੱਟ ਕਰਦੇ ਹਾਂ। ਆਪਾਂ ਇਹ ਬਾਹਾਂ ਕੱਪੜਾ ਲੈ ਲਿਆ ਜੀ, ਜਿਹੜਾ ਪੀਸ ਬਾਕੀ ਬਚਿਆ ਸੀ ਨਾਲ ਦੇ ਸਾਈਡ ਤੇ ਉਤਰਿਆ ਜੀ, ਉਹ ਪੀਸ ਲੈ ਲਿਆ ਜੀ। ਤੇ ਬਾਹਾਂ ਦੀ ਲੰਬਾਈ ਦੇਖ ਲਓ ਪਹਿਲਾਂ, ਬਾਂਹ ਦੀ ਲੰਬਾਈ ਹੈਗੀ ਹੈ ਪੰਦਰਾਂ ਇੰਚ ਤੇ ਬਾਂਹ ਮੂਰੀ ਹੈਗੀ ਆ ਪੰਜ ਇੰਚ। ਇੱਥੇ ਆਪਾਂ ਨੇ ਬਾਂਹ ਮੂਰੀ ਖੁੱਲੀ ਰੱਖਣੀ ਹੈ ਜੀ, ਸੱਤ ਇੰਚ ਦੀ ਰੱਖਣੀ ਹੈ ਜੀ। ਸੋ ਇਹ ਅਕੋਰਡਿੰਗ ਹੀ ਆਪਾਂ ਕਟਿੰਗ ਕਰਦੇ ਹਾਂ ਜੀ ਬਾਂਹ ਦੀ। ਬਾਂਹ ਹੈਗੀ ਹੈ ਜੀ ਪੰਦਰਾਂ ਇੰਚ ਤੇ ਆਪਾਂ ਨੇ ਸਤਾਰਾਂ ਇੰਚ ਦੀ ਕਟਿੰਗ ਕਰਨੀ, ਦੋ ਇੰਚ ਫਾਲਤੂ, ਕਿਉਂਕਿ ਇਹ ਸਿੰਪਲ ਸੂਟ ਬਣਾਉਣਾ ਬਿਲਕੁਲ। ਤੇ ਇੱਥੇ ਵੀ ਆਪਾਂ ਸਤਾਰਾਂ ਇੰਚ ਲੈ ਲਾਂਗੇ, ਸਿੱਧੇ ਪਾਸੇ ਕਟਿੰਗ ਕਰਦੇ ਹਾਂ ਵੀ, ਫਿਰ ਪੱਲੇ ਉਲਟਾ ਕੇ ਰੱਖਣੇ ਆ ਜੀ ਆਪਾਂ ਨੇ। ਬਾਹਾਂ ਦਾ ਵੀ ਪ੍ਰਿੰਟ ਦੇਖ ਕੇ ਰੱਖਣੇ ਆ ਜੀ, ਇਹਦਾ ਪ੍ਰਿੰਟ ਵੀ ਇੱਕ ਪਾਸੇ ਨੂੰ ਕਰਨਾ ਜੀ। ਪਹਿਲਾਂ ਆਪਾਂ ਬਾਹਾਂ ਦਾ ਕੱਪੜਾ ਲਾ ਲੈਂਦੇ ਆ ਜੀ।
ਠੀਕ ਹੈ ਜੀ। ਤੇ ਆਪਾਂ ਹੁਣ ਦੇਖੋ, ਆਹ ਪ੍ਰਿੰਟ ਇੱਧਰ ਨੂੰ ਜਾਂਦਾ ਜੀ ਤੇ ਪਿੱਛੇ ਦੇਖੋ ਬਾਂਹ ਇੱਧਰ ਨੂੰ ਜਾਂਦਾ ਹੈ ਜੀ। ਹੁਣ ਆਪਾਂ ਸਿੱਧਾ ਪ੍ਰਿੰਟ ਕਰਕੇ ਬਾਂਹ ਤੈਅ ਲਾ ਕੇ ਰੱਖਦੇ ਹਾਂ ਜੀ। ਠੀਕ, ਆਪਾਂ ਨੇ ਬਾਂਹ ਤੈਅ ਲਾ ਕੇ ਰੱਖ ਲਈ ਹੈ ਜੀ। ਹੁਣ ਆਪਾਂ ਕੱਪੜਾ ਵੀ ਦੇਖ ਲੈਂਦੇ, ਪੂਰਾ ਹੈਗਾ ਜੀ ਆਪਣਾ ਇਹ ਪੀਸ। ਇਹ ਥੋੜਾ ਜੋੜ ਲਾਉਣਾ ਪੈਣਾ ਜੀ ਆਪਾਂ ਨੂੰ। ਆਹ ਦੇਖੋ, ਲੰਬਾਈ ਆਪਾਂ ਪੂਰੀ ਲਾ ਲਈ ਸੀ। ਇੱਥੇ ਧਿਆਨ ਦਿਓ ਮਾੜਾ ਜਿਹਾ, ਇਹ ਸਾਢੇ ਅੱਠ ਇੰਚ ਹੀ ਕੱਪੜਾ ਰਹਿੰਦਾ ਏ। ਹੁਣ ਇਹਨਾਂ ਸਾਢੇ ਨੌ ਇੰਚ ਮੋਢੇ ਤਿਆਰ ਹੋਣਗੇ। ਜੇ ਆਪਾਂ ਕਾਟ ਪਾ ਕੇ ਵੀ ਇਦਾਂ ਰੱਖਦੇ ਆ ਜੀ, ਤੇ ਤਿੰਨ ਇੰਚ ਮੰਨ ਲਓ ਕਾਟ ਪਾ ਲਈ ਆਪਾਂ ਨੇ, ਠੀਕ ਹੈ, ਤੇ ਆਪਾਂ ਨੌ ਇੰਚ ਮੋਢੇ, ਜੇ ਇੱਥੇ ਨੌ ਇੰਚ ਆਉਂਦਾ ਜੀ ਪੂਰਾ ਆਪਣਾ ਕੱਪੜਾ ਪੂਰਾ ਪੂਰਾ ਹੀ ਆਉਂਦਾ ਜੀ। ਕਈ ਵਾਰ ਕੀ ਹੁੰਦਾ, ਆਪਣਾ ਕਮੀਜ਼ ਪਾਉਣ ਨਾਲ ਨਾ ਆਪਣਾ ਸ਼ਰਿੰਕ ਹੋ ਜਾਂਦੀ ਹੈ, ਛੀ ਜਾਂਦਾ ਕੱਪੜਾ। ਇਸ ਆਪਣਾ ਸੇਫਟੀ ਵਾਸਤੇ ਥੋੜਾ ਜਿਹਾ ਆਪਾਂ ਪੀਸ ਪਾਉਣਾ ਪੈਣਾ ਹੈ ਇੰਨਾ ਕੁ ਮਿਆਨੀ ਟਾਈਪ ਬਾਂਹ ਵਿੱਚ। ਬਾਕੀ ਬਾਂਹ ਮੂਹਰੀ ਮੂਹਰੇ ਤੇ ਪੂਰੀ ਹੈ ਜੀ, ਠੀਕ ਹੈ। ਸੋ ਆਪਾਂ ਇਹ ਵਾਲਾ ਕੱਪੜਾ ਪਾਵਾਂਗੇ ਮੂਹਰੇ। ਪਹਿਲਾਂ ਆਪਾਂ ਕਾਟ ਪਾ ਲੈਂਦੇ ਆ ਜੀ, ਉਹਦੇ ਅਕੋਰਡਿੰਗ ਵੀ ਥੋੜਾ ਥੋੜਾ ਕੱਪੜਾ ਪੈਣਾ ਜੀ ਵਿੱਚ, ਸਿਰਫ ਸੇਫਟੀ ਵਾਸਤੇ ਪੈਣਾ। ਇਹ ਕੱਪੜਾ ਵਿੱਚ ਤਾਂ ਨਹੀਂ ਆਉਣਾ ਹੈਗਾ। ਜਿਹੜਾ ਕੱਪੜਾ ਬਾਹਰ ਵਾਧੂ ਕੱਪੜਾ ਹੁੰਦਾ ਉਹਦੇ ਵਿੱਚ ਆ ਜਾਊਗਾ ਜੀ ਕੱਪੜਾ। ਇੰਨਾ ਕੱਪੜਾ ਪੀਸ ਪਾਵਾਂਗੇ ਜੀ ਆਪਾਂ, ਠੀਕ ਹੈ ਜੀ। ਇਹਦੇ ਅਕੋਰਡਿੰਗ ਹੀ ਆਪਾਂ ਹੁਣ ਕਾਟ ਪਾਵਾਂਗੇ ਬਾਂਹ ਦੀ। ਆਹ ਦੇਖੋ ਤੁਸੀਂ, ਤਿੰਨ ਇੰਚ ਆਪਾਂ ਉੱਪਰ ਲੈ ਲਿਆ ਜੀ, ਤਿੰਨ ਇੰਚ ਹੀ ਆਪਾਂ ਨੇ ਇੱਥੇ ਲੈ ਲਿਆ ਜੀ, ਠੀਕ ਹੈ ਜੀ। ਕੱਪੜਾ ਇਹ ਨਿਸ਼ਾਨ ਨੂੰ ਨਾਮ ਲਾ ਦੇਣੇ, ਸਿਰਫ ਸਮਝਾਉਣ ਵਾਸਤੇ ਨਿਸ਼ਾਨ ਲਾ ਰਹੀ ਹਾਂ ਜੀ ਮੈਂ। ਤੇ ਆਪਾਂ ਹੁਣ ਸਾਢੇ ਨੌ ਇੰਚ ਨੇ ਤਿਆਰ ਮੋਢੇ ਹੋਣਗੇ ਜੀ, ਠੀਕ ਹੈ। ਤੇ ਆਪਾਂ ਨੇ ਇੱਥੇ ਨੌ ਇੰਚ ਪਰ ਨਿਸ਼ਾਨ ਲਾਉਣਾ ਹੈ। ਜਿਹੜਾ ਨਿਸ਼ਾਨ ਹੈ ਕੱਪੜੇ ਪਰ ਨਿਸ਼ਾਨ ਆ ਰਿਹਾ, ਸਿਰਫ ਇਹ ਸੇਫਟੀ ਵਾਸਤੇ ਕੱਪੜਾ ਵਿੱਚ ਪਾ ਰਹੇ ਹਾਂ ਜੀ, ਤਾਂ ਕਿ ਬਾਂਹ ਛੀਵੇ ਨਾ, ਠੀਕ ਹੈ। ਇਸ ਕਰਕੇ ਇਹਨੂੰ ਅੱਡ ਰੱਖ ਦਿੰਨੇ, ਅੱਡ ਕਾਟ ਪਾ ਦਾਂਗੇ ਜੀ ਇਹਦੀ। ਤੇ ਇੱਥੋਂ ਰਾ ਚੱਕ ਕੇ ਆਪਾਂ ਕਾਟ ਪਾ ਦਾਂਗੇ, ਠੀਕ ਹੈ ਜੀ। ਅੱਗੇ ਤੱਕ ਨਹੀਂ ਲੈ ਕੇ ਜਾਣੀ, ਇੱਕ ਡੇਢ ਇੰਚ ਛੱਡ ਦਿਆ ਕਰੋ ਉੱਪਰ ਕੱਪੜਾ, ਠੀਕ ਹੈ। ਕਾਟ ਤਾਂ ਹੋ ਗਈ ਜੀ। ਆਪਾਂ ਹੁਣ ਬਾਂਹ ਮੂਹਰੀ ਰੱਖਦੇ ਹਾਂ ਜੀ। ਸੱਤ ਇੰਚ ਨਾ ਜੀ ਬਾਂਹ ਮੂਹਰੀ ਤਿਆਰ ਕਰਨੀ ਹੈ ਜੀ, ਤੇ ਡੇਢ ਇੰਚ ਕੱਪੜਾ ਫਾਲਤੂ ਲੈਣਾ ਜੀ। ਇਹ ਕੱਪੜਾ ਪੂਰਾ ਪੂਰਾ ਕੱਪੜਾ, ਕੋਈ ਕਾਟ ਨਹੀਂ ਪੈਣੀ ਹੈਗੀ। ਸਿੱਧਾ ਹੀ ਆਪਾਂ ਹੁਣ ਨਿਸ਼ਾਨ ਲਾਵਾਂਗੇ ਜੀ, ਠੀਕ ਹੈ। ਆਹ ਦੇਖੋ, ਤੇ ਫਿਟਿੰਗ ਦੀ ਬਾਂਹ ਫਿਟਿੰਗ ਕਿਵੇਂ ਦੇਣੀ ਹੈ ਬਾਂਹ ਨੂੰ, ਪੂਰੀ ਬਾਂਹ ਖੁੱਲੀ ਨਹੀਂ ਬਣਾਉਣੀ ਹੈਗੀ ਆਪਾਂ ਨੇ। ਇਹਦੇ ਲਾ ਲਿਆ ਇੱਕ ਨਿਸ਼ਾਨ ਆਪਾਂ ਨੇ, ਜਿਹੜਾ ਫਿਟਿੰਗ ਦਾ ਨਿਸ਼ਾਨ ਹੁੰਦਾ ਏ, ਠੀਕ ਹੈ। ਤੇ ਆਪਾਂ ਨੇ ਥੋੜੀ ਫਿਟਿੰਗ ਦੇਵਾਂਗੇ ਬਾਂਹ ਨੂੰ, ਸਾਢੇ ਛੇ ਇੰਚ ਅੱਧੀ ਬਾਂਹ ਮੂਹਰੀ ਦੇ ਹਿਸਾਬ ਨਾਲ। ਇੱਥੋਂ ਸਾਢੇ ਛੇ ਇੰਚ ਰੱਖ ਕੇ ਆਪਾਂ ਫਿਟਿੰਗ ਦੇ ਦਾਂਗੇ ਜੀ ਬਾਂਹ ਨੂੰ, ਠੀਕ ਹੈ। ਆਹ ਦੇਖੋ, ਐਦਾਂ ਬਾਂਹ ਖੁੱਲੀ ਬਣਾ ਲਾਂਗੇ। ਤੇ ਥੋੜੀ ਹੋਰ ਫਿਟਿੰਗ ਦੇਣੀ ਤੁਸੀਂ, ਜਿੰਨੀ ਜਿੱਥੇ ਆਪਣੀ ਕੂਹਣੀ ਹੁੰਦੀ ਹੈ ਬਾਂਹ ਦੀ, ਉੱਥੇ ਹੀ ਨਾਪ ਸਕਦੇ ਹੋ ਜੀ। ਠੀਕ ਹੈ। ਕਈਆਂ ਦੀ ਬਾਹਾਂ ਭਾਰੀ ਹੁੰਦੀਆਂ ਤੇ ਕਈਆਂ ਦੀ ਪਤਲੀਆਂ ਹੁੰਦੀਆਂ, ਉੱਥੇ ਤੇ ਛੇ ਇੰਚ ਦਾ ਨਿਸ਼ਾਨ ਲਾ ਲਿਆ ਕਰੋ, ਬਾਂਹ ਫਿਰ ਬਾਂਹ ਫਸਦੀ ਨਹੀਂ ਹੈਗੀ। ਉੱਥੋਂ ਵੀ ਆਪਾਂ ਥੋੜਾ ਜਿਹਾ ਨਿਸ਼ਾਨ ਲਾ ਦਾਂਗੇ ਜੀ। ਠੀਕ ਹੈ। ਥੋੜੀ ਬਾਂਹ ਮੂਹਰੀ ਖੁੱਲੀ ਕਰਨੀ ਹੈ ਜੀ, ਐਦਾਂ ਕੱਟ ਕਰਾਂਗੇ, ਇਹ ਨਿਸ਼ਾਨ ਲਾਵਾਂਗੇ ਜੀ, ਥੋੜੀ ਜਿਹੀ ਕੱਟ ਪਾਵਾਂਗੇ ਜੀ ਬਾਂਹ ਦੀ, ਬਾਕੀ ਕੱਪੜਾ ਇਹ ਨਾਪ ਕੇ ਵਿੱਚ ਕਰਾਂਗੇ ਐਡ। ਠੀਕ ਹੈ ਜੀ। ਆਹ ਦੇਖੋ, ਪਹਿਲਾਂ ਕਾਟ ਪਾਉਣੇ ਜੀ ਆਪਾਂ, ਤੇ ਇੱਧਰ ਬਾਂਹ ਨੂੰ ਵੀ ਕਾਟ ਪਾ ਲਾਂਗੇ ਜੀ। ਥੋੜ੍ਹੀ ਥੋੜ੍ਹੀ ਕਾਟ ਪਾਵਾਂਗੇ, ਵਾਧੂ ਨਹੀਂ ਪਾਉਣੀ ਹੈਗੀ। ਜਿਵੇਂ ਆਪਾਂ ਨੇ ਬਾਂਹ ਦੀ ਸਿਲਾਈ ਲਾਉਣੀ ਹੈ ਜੀ, ਉਵੇਂ ਉਵੇਂ ਕਾਟ ਪਾ ਲਾਂਗੇ ਜੀ। ਕਾਰਨਰ ਦੇ ਕੱਪੜਾ ਬਾਹਰ ਕੱਢ ਦਾਂਗੇ ਜੀ। ਇਹ ਬਾਂਹ ਪੂਰੀ ਹੈ ਜੀ, ਸਿਰਫ ਇਸ ਸੇਫਟੀ ਵਾਸਤੇ ਹੀ ਥੋੜਾ ਕੱਪੜਾ ਵਿੱਚ ਐਡ ਕਰਨਾ ਹੈ ਜੀ ਮੈਂ, ਠੀਕ ਹੈ, ਤਾਂ ਕਿ ਬਾਂਹ ਸ਼ਰਿੰਕ ਨਾ ਹੋਵੇ। ਸੋ ਬਾਹਾਂ ਦੀ ਕਟਿੰਗ ਹੋ ਗਈ ਹੈ ਜੀ ਆਪਣੀ। ਠੀਕ ਹੈ। ਆ ਫਰੰਟ ਦੀ ਕਾਟ ਵੀ ਪਾ ਲੈਂਦੇ ਆਪਾਂ। ਹੁਣ ਦੇਖੋ ਜੀ, ਮੈਂ ਉਲਟਾ ਕੇ ਬਾਹਾਂ ਰੱਖੀਆਂ ਜੀ ਅੱਡ ਅੱਡ। ਹੁਣ ਜਿਹੜੀ ਫਰੰਟ ਦੀ ਕਾਟ ਪਾਉਣੀ, ਐਦਾਂ ਨਹੀਂ ਪਾਉਣੀ ਹੈਗੀ ਜੀ। ਠੀਕ ਹੈ। ਇਹ ਕੀ ਕਰਨਾ ਆਪਾਂ ਨੇ, ਬਾਹਾਂ ਨੂੰ ਤਹਿ ਲਾ ਕੇ ਵਿੱਚ ਰੱਖ ਲੈਣਾ ਜੀ। ਆਹ ਦੇਖੋ, ਕਈ ਵਾਰੀ ਅੱਡ ਅੱਡ ਬਾਹਾਂ ਕੱਟੀਆਂ ਹੁੰਦੀਆਂ ਆਪਾਂ, ਜਿਵੇਂ ਮੈਂ ਕੱਪੜਾ ਉਲਟਾਇਆ ਸੀ, ਇਹ ਧਿਆਨ ਰੱਖਿਆ ਕਰੋ, ਨਹੀਂ ਤੇ ਇੱਕੋ ਪੱਲੇ ਨੂੰ ਦੋਨੇ ਕਾਟਾਂ ਪੈ ਜਾਣਗੀਆਂ, ਇੱਕੋ ਬਾਂਹ ਪੈ ਜਾਣੀ ਕਾਟਾਂ। ਇਹਨੂੰ ਵਿੱਚ ਰੱਖ ਕੇ ਸੈਂਟਰ ਕਰਕੇ, ਠੀਕ ਹੈ। ਆਹ ਦੇਖੋ, ਤੇ ਹੁਣ ਕਾਟ ਪਾਉਣੀ ਹੈ ਜੀ ਇਹਦੀ। ਜਦੋਂ ਆਪਾਂ ਕੱਪੜਾ ਉਲਟਾਉਣੇ ਫਿਰ ਧਿਆਨ ਰੱਖਣਾ ਇਹ, ਜੇ ਆਪਾਂ ਅੱਡ ਅੱਡ ਲਾਈ ਹੋਈ ਤਹਿ ਲਾਈ ਹੋਈ ਤਾਂ ਡਬਲ ਕਰ ਲੈਣੀ ਜੀ ਇਹਨੂੰ। ਠੀਕ ਹੈ। ਤੇ ਇੱਥੇ ਆਪਾਂ ਅੱਧੇ ਇੰਚ ਦੀ ਕਾਟ ਪਾ ਦਾਂਗੇ। ਠੀਕ ਹੈ। ਸੋ ਬਾਹਾਂ ਦੀ ਆਪਾਂ ਕਾਟ ਪੈ ਗਈ ਹੈ ਜੀ। ਤੇ ਆਪਾਂ ਹੁਣ ਸਲਵਾਰ ਕੱਟ ਕਰਦੇ ਹਾਂ ਜੀ। ਆਪਾਂ ਨੇ ਸਟ੍ਰੇਟ ਸਲਵਾਰ ਬਣਾਉਣੀ ਹੈ ਜੀ ਬਗੈਰ ਪੱਲਿਆਂ ਤੋਂ। ਠੀਕ ਹੈ ਜੀ। ਉਹਦੇ ਅਕੋਰਡਿੰਗ ਮੈਂ ਤਹਿ ਲਾ ਕੇ ਰੱਖ ਲਿਆ ਜੀ ਕੱਪੜਾ ਇਹ। ਠੀਕ ਹੈ। ਤੈਂ ਐਵੇਂ ਲਾਈ ਹੈ ਜੀ, ਜਿਵੇਂ ਕੰਨੀ ਹੈ ਜੀ, ਕੰਨੀ ਦੇ ਕੰਨੀ ਲਾਈ ਹੈ ਜੀ ਇਦਾਂ ਉਲਟਾ ਕੇ ਮੈਂ। ਇਹ ਦੋ ਪੱਲੇ ਹੋ ਗਏ ਆ ਜੀ। ਬੰਦ ਪਾਸਾ ਮੈਂ ਆਪਣੇ ਵੱਲ ਰੱਖਿਆ ਤੇ ਖੁੱਲਾ ਪਾਸਾ ਸਾਹਮਣੇ ਵੱਲ ਰੱਖਿਆ ਜੀ। ਠੀਕ ਹੈ। ਸਟ੍ਰੇਟ ਸਲਵਾਰ ਬਣਾਉਣੀ ਬਿਲਕੁਲ। ਪਹਿਲਾਂ ਲੰਬਾਈ ਦੇਖ ਲਓ ਸਲਵਾਰ ਦੀ, ਪੈਂਤੀ ਸਾਢੇ ਪੈਂਤੀ ਇੰਚ ਸਲਵਾਰ ਦੀ ਲੰਬਾਈ ਹੈ ਜੀ, ਸਾਢੇ ਛੇ ਮੂਹਰੀ ਹੈ ਜੀ, ਤੇਈ ਇੰਚ ਬੈਲਟ ਹੈ ਜੀ ਤਿਆਰ। ਇਹਦੇ ਅਕੋਰਡਿੰਗ ਹੀ ਆਪਾਂ ਕਟਿੰਗ ਕਰਦੇ ਸਲਵਾਰ ਦੀ। ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਸਾਢੇ ਪੈਂਤੀ ਸਲਵਾਰ ਆ ਜੀ, ਇਹ ਚੋਂ ਪੰਜ ਇੰਚ ਬੈਲਟ ਘਟਾ ਦੇਣੀ ਜੀ ਆਪਣੀ, ਸਾਢੇ ਤੀਹ ਇੰਚ ਰਹਿ ਗਿਆ ਜੀ। ਇਹ ਜੀ ਇੱਕ ਪਲੱਸ ਕਰ ਦੇਣਾ ਜੀ, ਸਾਢੇ ਇਕੱਤੀ ਇੰਚ ਪੱਲੇ ਕੱਟਾਂਗੇ ਜੀ ਤੇ ਨਾਲੇ ਨਾਲ ਆਪਾਂ ਮੂਹਰੀ ਪਾਵਾਂਗੇ, ਕਿਉਂਕਿ ਬਿਨਾਂ ਪੱਲਿਆਂ ਤੋਂ ਸਲਵਾਰ ਬਣਾਉਣੀ ਹੈ ਜੀ ਇਹ। ਆਪਾਂ ਸਾਢੇ ਇਕੱਤੀ ਇੰਚ ਪਰ ਨਿਸ਼ਾਨ ਲਾ ਲੈਂਦੇ ਆ ਜੀ। ਠੀਕ ਹੈ।
ਇੱਥੇ ਆਪਾਂ ਮੂਹਰੀ ਪਾਵਾਂਗੇ। ਸਾਢੇ ਛੇ ਮੂਹਰੀ ਤਿਆਰ ਹੈ ਜੀ ਇਹਨਾਂ ਦੀ, ਤੇ ਇੱਕ ਡੇਢ ਇੰਚ ਆਪਾਂ ਕੱਪੜਾ ਫਾਲਤੂ ਲਵਾਂਗੇ। ਠੀਕ ਹੈ, ਅੱਠ ਇੰਚ ਪਰ ਨਿਸ਼ਾਨ ਲਾ ਲਾਂਗੇ ਜੀ ਆਪਾਂ ਮੂਹਰੀ ਦਾ। ਕਈ ਵਾਰੀ ਘੱਟ ਵੱਧ ਹੋ ਜਾਂਦੀ ਕੱਪੜਾ। ਠੀਕ ਹੈ, ਡੇਢ ਇੰਚ ਆਪਾਂ ਕੱਪੜਾ ਫਾਲਤੂ ਲੈ ਲਿਆ ਜੀ। ਹੁਣ ਸਾਹਮਣੇ ਪਾਸੇ ਸਿਰਫ ਆਸਣ ਪਾਉਣਾ ਜੀ ਆਪਾਂ ਨੇ। ਆਸਣ ਨੌ ਇੰਚ ਪਾਵਾਂਗੇ ਜੀ ਇੱਧਰ। ਇੱਧਰ ਕੋਈ ਮੂਹਰੀ ਨਹੀਂ ਪਾਉਣੀ, ਸਿੱਧਾ ਆਪਾਂ ਕਾਟ ਦਾ ਨਿਸ਼ਾਨ ਲਾ ਦਾਂਗੇ ਜੀ। ਬਿਲਕੁਲ ਸਿੰਪਲ ਤਰੀਕਾ ਹੈ ਜੀ। ਠੀਕ ਹੈ, ਹੁਣ ਆਪਾਂ ਇੱਥੇ ਦੇਖੋ ਕਈਆਂ ਦੇ ਕਾਟ ਪੈਂਦੀ ਹੈ ਜੀ। ਇਹ ਥੋੜਾ ਨਾ ਕੱਪੜਾ ਬੜੇ ਪਨੇ ਦਾ ਸੀਗਾ, ਸੋ ਆਪਾਂ ਥੋੜੀ ਥੋੜੀ ਕਾਟ ਪਾ ਦਾਂਗੇ ਜੀ ਇੱਥੇ। ਸਿਰਫ ਇੱਕ ਇੱਕ ਇੰਚ ਦੀ ਕਾਟ ਪਾਵਾਂਗੇ ਸੈਂਟਰ ਚੋਂ, ਬਾਕੀ ਛੋੜ ਕਰ ਘੱਟ ਕਰਦੇ ਕਰਦੇ ਮੂਹਰੀ ਦੇ ਨਾਮ ਲਾ ਦਾਂਗੇ ਜੀ। ਠੀਕ ਹੈ, ਥੋੜੀ ਥੋੜੀ ਕਾਟ ਪਾਵਾਂਗੇ ਇਦਾਂ। ਠੀਕ ਹੈ ਜੀ। ਤੇ ਇੱਥੇ ਦੇ ਵਿੱਚ ਆਪਾਂ ਚੱਕਵੀਂ ਸਲਵਾਰ ਬਣਾਉਣੀ ਹੈ ਜੀ, ਤੇ ਥੋੜੀ ਇੱਕ ਇੰਚ ਦੀ ਕਾਟ ਆਪਾਂ ਇੱਥੇ ਕਰ ਦਾਂਗੇ ਜੀ। ਥੋੜੀ ਜਿਹੀ ਆਪਾਂ ਸ਼ੇਪ ਦੇ ਦਾਂਗੇ ਜੀ ਇਹਨੂੰ। ਇਹਦਾ ਕੀ ਹੁੰਦਾ ਏ, ਜਿਹੜੇ ਪੱਲੇ ਹੁੰਦੇ ਮੂੰਹ ਤੇ ਡਿੱਗਦੇ ਹੈਗੇ, ਸਿੱਧੀ ਚੱਕਵੀਂ ਸਲਵਾਰ ਬਣ ਜਾਂਦੀ ਹੈ ਜੀ। ਸਿਰਫ ਇੱਕ ਇੰਚ ਦੀ ਕਾਟ ਪਾਉਣੀ ਜੀ ਆਪਾਂ ਥੋੜੀ ਜਿਹੀ। ਠੀਕ ਹੈ, ਸੋ ਆਪਾਂ ਕੱਟ ਕਰ ਲੈਂਦੇ ਆ ਜੀ। ਜਿੱਥੇ ਆਪਾਂ ਨੇ ਨਿਸ਼ਾਨ ਲਾਏ ਆ ਜੀ, ਉੱਥੇ ਉੱਥੇ ਕੱਟ ਕਰ ਦੇਣਾ ਆਪਾਂ ਨੇ, ਤੇ ਥੋੜੀ ਜਿਹੀ ਸ਼ੇਪ ਦੇ ਦਾਂਗੇ ਜੀ। ਇੱਥੋਂ ਵੀ ਥੋੜੀ ਜਿਹੀ ਕੱਟ ਪਾ ਦਾਂਗੇ ਜੀ ਆਪਾਂ, ਜਿੱਥੇ ਤੱਕ ਜਾਂਦੀ ਉੱਥੇ ਤੱਕ ਮਿਲਾ ਦਾਂਗੇ। ਠੀਕ ਹੈ, ਠੀਕ ਹੈ ਜੀ। ਸਟ੍ਰੇਟ ਸਲਵਾਰ ਦੀ ਕਟਿੰਗ ਹੋ ਗਈ ਹੈ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਬੈਲਟ ਕੱਟ ਕਰਦੇ ਹਾਂ ਜੀ। ਹੁਣ ਆਪਾਂ ਨੇ ਬੈਲਟ ਦੇ ਕੱਟ ਕਰਨੀ ਹੈ ਜੀ। ਜਿਹੜਾ ਕੱਪੜਾ ਵਾਧੂ ਬਚਿਆ ਸੀ ਕਾਟ ਵਿੱਚੋਂ, ਸਲਵਾਰ ਦੀ ਚੋਂ, ਉਹ ਆਪਾਂ ਨੇ ਤਹਿ ਲਾ ਕੇ ਰੱਖ ਲਈ ਹੈ ਜੀ। ਤੇ ਹੁਣ ਆਪਾਂ ਦੇਖਦੇ ਹਾਂ, ਤੇਈ ਇੰਚ ਬੈਲਟ ਤਿਆਰ ਹੈ ਜੀ ਆਪਣੀ। ਠੀਕ ਹੈ, ਚੌਵੀ ਇੰਚ ਦੇ ਕਿੱਥੇ ਤੱਕ ਆਉਂਦਾ ਹੈ ਜੀ ਇਹਦਾ? ਆਹ ਦੇਖੋ, ਹੁਣ ਇਹ ਇੱਕ ਪਾਸਾ ਸੱਤ ਇੰਚ ਆਉਂਦਾ ਹੈ ਤੇ ਇੱਕ ਪਾਸੇ ਆਪਾਂ ਸਾਢੇ ਸੱਤ ਦਾ ਨਿਸ਼ਾਨ ਲਾਵਾਂਗੇ, ਕਿਉਂਕਿ ਜਿਹੜਾ ਇਹ ਕੱਪੜਾ ਥੋੜਾ ਜਿਹਾ ਕਾਟ ਪਾਈ ਹੋਈ ਨਾ ਟੇਢਾ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ, ਕਈ ਵਾਰੀ ਇਦਾਂ ਹੋ ਜਾਂਦਾ ਹੈ ਜੀ ਕੱਪੜਾ ਘੱਟ ਵੱਧ, ਜਿਹੜਾ ਆਪਣਾ ਘੱਟ ਪਾਸਾ ਹੈਗਾ, ਇਹਦੇ ਸੱਤ ਰਹਿ ਗਏ, ਸਾਢੇ ਸੱਤ ਨਿਸ਼ਾਨੀ ਲਾਈ ਹੈ ਜੀ। ਇਹ ਪਾਸਾ ਆਪਾਂ ਮੂਹਰੇ ਰੱਖਾਂਗੇ ਜੀ, ਠੀਕ ਹੈ। ਸਲਵਾਰ ਦਾ ਐਸੇ ਚਿੜੀ ਬਣਾਵਾਂਗੇ ਜਿੱਥੇ ਆਪਾਂ ਨਾਲਾ ਪਾਉਣਾ ਹੈ ਜੀ, ਠੀਕ ਹੈ। ਮਤਲਬ ਇਹ ਫਰੰਟ ਹੋ ਜਾਊਗਾ ਜੀ ਬੈਲਟ ਦਾ ਪਾਸਾ ਤੇ ਇਹ ਹੋ ਜਾਊਗਾ ਬੈਕ, ਠੀਕ ਹੈ। ਕਈ ਵਾਰ ਏਦਾਂ ਹੋ ਜਾਂਦਾ ਜੀ, ਘੱਟ ਵੱਧ ਹੋ ਜਾਂਦਾ ਕੱਪੜਾ, ਤੇ ਜਿੱਧਰ ਘੱਟ ਹੋਵੇ ਉਹ ਪਾਸੇ ਮੂਹਰਲਾ ਰੱਖ ਦਿੰਦੇ ਆ ਜੀ। ਵੈਸੇ ਆਪਾਂ ਕਾਟ ਪਾਉਣੇ ਸਲਵਾਰ ਤੇ, ਠੀਕ ਹੈ। ਸੋ ਇਦਾਂ ਕਰਕੇ ਆਪਾਂ ਬੈਲਟ ਕੱਟ ਕਰ ਲੈਂਦੇ ਆ ਜੀ। ਜ਼ਿਆਦਾ ਫਰਕ ਨਹੀਂ ਹੋਣਾ ਚਾਹੀਦਾ, ਜੇ ਜ਼ਿਆਦਾ ਫਰਕ ਹੋਵੇ ਕੱਪੜਾ ਪਾਉਣਾ ਪੈਣਾ ਜੋੜ ਵਿੱਚ। ਸਿਰਫ ਸੱਤ ਇੰਚ ਇੱਥੇ ਹੈ ਜੀ, ਸਾਢੇ ਸੱਤ ਉੱਧਰ ਹੈ ਜੀ। ਵੈਸੇ ਪੂਰਾ ਆਏ ਜਾਣਾ ਇਹ, ਬਟ ਫਿਰ ਵੀ ਮੂਹਰਲੇ ਪਾਸੇ ਕਰ ਦੇਣਾ ਜੀ ਇਹ ਜਿਹੜਾ ਘੱਟਾ ਪਾਸਾ ਹੈ। ਇਸ ਤਰ੍ਹਾਂ ਆਪਾਂ ਨੇ ਬੈਲਟ ਕੱਟ ਕਰ ਲਈ ਹੈ ਜੀ ਚੌਵੀ ਇੰਚ ਦੀ, ਤੇਈ ਇੰਚ ਤਿਆਰ ਰਹਿ ਜੂਗੀ ਜੀ, ਠੀਕ ਹੈ। ਇਸ ਤਰ੍ਹਾਂ ਨਾਲ ਪੂਰੇ ਸੂਟ ਦੀ ਕਟਿੰਗ ਹੋ ਚੁੱਕੀ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ।